ਮਿਊਨਿਸਪਲ ਕਮੇਟੀ ਦੇ ਵਿੱਚ ਘਪਲਾ ਹੋਇਆ ਹੈ। ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਇਹ ਸਾਡੇ ਐਮਐਲਏ ਸਾਹਿਬ ਬਲਕਾਰ ਸਿੰਘ ਸਿੱਧੂ ਜੀ ਨੇ ਵੀ ਕਿਹਾ ਵੀ ਮੈਂ, ਸਿੱਧੂ ਸਾਹਿਬ ਨੇ ਕਿਹਾ ਵੀ ਮੈਂ ਇਹਦੀ ਜਾਂਚ ਕਰਾਉਂਗਾ। ਉਹਨਾਂ ਦੀ ਬਹੁਤ ਵਧੀਆ ਗੱਲ ਹੈ, ਪਰ ਮੈਂ ਪ੍ਰਿੰਸ ਨੰਦਾ ਵਾਰਡ ਨੰਬਰ 16 ਦੇ ਵਿੱਚੋਂ ਸ਼ਹਿਰ ਵਾਸੀਆਂ ਦੇ ਨਾਲ ਆ, ਜਿਹੜੀਆਂ 23 23, 25 25 ਜਾਂ ਵੱਡੀਆਂ ਜਿੰਨੀਆਂ ਵੀ ਰਸੀਦਾਂ ਸੀ ਸਾਰੀਆਂ ਗਾਇਬ ਕਰਤੀ ਇਹਨਾਂ ਨੇ। ਇਹ ਕੌਣ ਰਲਿਆ ਵੀ ਆਪਸ ਚ? ਇਹਦੀ ਕਿਉਂ ਨਹੀਂ ਬਾਹਰ ਆ ਰਹੀ? ਮੈਂ ਈਓ ਸਾਹਿਬ ਨੂੰ ਪੁੱਛਣਾ ਚਾਹੁੰਦਾ, ਈਓ ਸਾਹਿਬ, ਵੀ ਤੁਸੀਂ ਇਹ ਉਸ ਬੰਦੇ ਨੂੰ ਪਰਚਾ ਦਿਓ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਹੈ। ਕਿਉਂ ਨਹੀਂ ਕਰਦੇ ਇਹ ਤੁਸੀਂ? ਇਹ ਪਰਚਾ ਦਿਓ। ਆਡਿਟ ਵਾਲੇ ਕਿਉਂ ਨਹੀਂ ਆਏ? ਆਡਿਟ ਵਾਲੇ ਪਹਿਲਾਂ ਚੈੱਕ ਕਰਦੇ ਸੀ, ਆਡਿਟ ਵਾਲੇ ਨਹੀਂ ਆ ਕੇ ਕੀਤਾ ਕੋਈ ਚੈੱਕ। ਆਡਿਟ ਵਾਲਿਆਂ ਨੂੰ ਵੀ ਖਿੱਚਣਾ ਚਾਹੀਦਾ ਜੀ। ਤੇ ਮੈਂ ਈਓ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਇਹ ਘਪਲਾ ਨਾ ਕੱਢਿਆ ਤੇ ਅਸੀਂ ਤੁਹਾਡੇ ਖਿਲਾਫ ਲੋਕਾਂ ਨੂੰ ਨਾਲ ਲੈ ਕੇ ਤੁਹਾਡੇ ਬਾਰ 'ਚ ਬੈਠਾਂਗੇ। ਮੈਂ ਈਓ ਸਾਹਿਬ ਨੂੰ ਕਹਿਣਾ ਚਾਹੁੰਦਾ, ਕਿਉਂਕਿ ਸਾਡੇ Rampura Phul ਦਾ ਇਹ ਬਹੁਤ ਵੱਡਾ ਘਪਲਾ ਹੈ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਜੋ ਮਰਜ਼ੀ ਹੋ ਜੇ। ਮੈਂ ਜਿੰਨੇ ਜੋਗਾ ਹੈਗਾ, ਮੈਂ ਇਹਦੇ ਨਾਲ ਚੱਲੂ। ਆਪਾਂ ਇਮਾਨਦਾਰ ਹੈਗੇ, ਇਮਾਨਦਾਰ ਨਾਲ ਚੱਲਾਂਗੇ, ਲੋਕਾਂ ਦੇ ਨਾਲ ਚੱਲਾਂਗੇ। ਮੈਂ ਇਹ ਰਸੀਦਾਂ ਜਿਹੜਾ ਵੀ ਬੰਦਾ ਖਾ ਗਿਆ, ਮੈਂ ਉਹਨੂੰ ਕਹਿਣਾ ਚਾਹੁੰਦਾ ਦੋ ਨਾਲ ਵੀ ਇਹਨੂੰ ਪਰਚਾ ਦਿਓ ਤੇ ਬਕਾਇਦਾ ਜਿਹਨੇ ਪੈਸੇ ਜਮ੍ਹਾਂ ਕਰਾਏ ਆ, ਮਿਊਨਿਸਪਲ ਕਮੇਟੀ 'ਚ ਪੈਸੇ ਜਮ੍ਹਾਂ ਕਰਾਏ ਆ, ਉਹਦਾ ਨਾਂ ਸ਼ੋਅ ਕਰੋ, ਬੁਲਾ ਕੇ ਕੌਂਸਲਰ ਬੁਲਾਓ, ਸਾਰੇ ਪੱਤਰਕਾਰ ਸਾਹਿਬ ਨੂੰ ਬੁਲਾ ਕੇ ਕਰੋ। ਈਓ ਸਾਹਿਬ ਨੂੰ ਮੈਂ ਵਾਰੀ-ਵਾਰੀ ਕਹਿੰਦਾ ਇਹ ਵੀ ਈਓ ਸਾਹਿਬ, ਇਹ ਕੰਮ ਨਾ ਕਰੋ ਤੁਸੀਂ, ਇਹਦਾ ਘਪਲਾ ਕੱਢੋ, ਨਹੀਂ ਫਿਰ ਅਸੀਂ ਕੱਲ ਨੂੰ ਇਹਦਾ ਕੋਈ ਵੱਡਾ ਸੰਘਰਸ਼ ਚੱਕਾਂਗੇ ਤੇ ਮੈਂ ਉੱਪਰ ਤੱਕ ਜਾਊਂਗਾ, ਮੈਂ ਪਿੱਛੇ ਨਹੀਂ ਹਟਦਾ, ਜੋ ਮਰਜ਼ੀ ਹੋ ਜੇ। ਅੱਜ ਮੈਂ ਇਹ ਐਲਾਨ ਕਰਦਾ।
ਕੀ ਤੁਹਾਨੂੰ
ਹੋ ਸਕਦੀ ਹੈ ਐਡਾ ਵੱਡਾ ਘਪਲਾ, ਮੈਂ ਹੈਰਾਨ ਆ ਵੀ ਲੋਕ ਮੇਰੇ ਕੋਲ ਕਿੰਨੇ ਲੋਕ ਆ ਗਏ ਰਸੀਦਾਂ ਲੈ ਕੇ ਵੀ ਨੰਦਾ ਜੀ, ਆਹ ਕੀ ਹੋ ਗਿਆ? ਦੇਖੋ, ਅਸੀਂ ਵੀ ਬਦਨਾਮ ਹੈ। ਕੱਲ ਮਿਊਨਿਸਪਲ ਕਮੇਟੀ ਦੇ ਵਿੱਚ ਕੌਣ ਜਾ ਕੇ ਪੈਸੇ ਭਰੂਗਾ ਜੀ? ਸ਼ਹਿਰ ਵਾਲਾ ਕੋਈ ਪੈਸੇ, ਕੋਈ 40,000, 50,000 ਜਾਂ ਲੱਖ ਰੁਪਏ ਜਾ ਕੇ ਭਰੂਗਾ? ਸ਼ਹਿਰ ਵਾਲੇ ਪਿੱਛੇ ਹਟਣ ਲੱਗ ਗਏ। ਕਈਆਂ ਕੋਲ ਤਾਂ ਰਸੀਦਾਂ ਹੈ ਨਹੀਂ ਵਿਚਾਰਿਆਂ ਕੋਲੇ, ਕਈਆਂ ਨੇ ਰਸੀਦਾਂ ਸੰਭਾਲ ਕੇ ਰੱਖਿਆ, ਕਈਆਂ ਕੋਲ ਰਸੀਦਾਂ ਹੈ ਨਹੀਂ, ਉਹਨਾਂ ਦਾ ਕੀ ਬਣੂਗਾ ਇਹ ਦੱਸੋ? ਇਹ ਬਹੁਤ ਮਾੜੀ ਗੱਲ ਹੈ। ਇਹ ਐ ਨਹੀਂ ਹੈ ਵੀ ਰਲ ਮਿਲ ਕੇ ਨਹੀਂ ਚੱਲਿਆ, ਇਹ ਸਭ ਰਲ ਮਿਲ ਕੇ ਚੱਲਿਆ। ਇਸ ਦਾ ਅਸੀਂ ਪਿੱਛੇ ਨਹੀਂ ਹਟਦੇ। ਪਹਿਲਾਂ ਅਸੀਂ ਚੁੱਪ ਸੀ, ਪਰ ਮੈਂ ਹੁਣ ਸ਼ਹਿਰ ਵਾਸੀਆਂ ਦੇ ਨਾਲ ਆ। ਜੇ ਰਸੀਦਾਂ ਕੱਟੀਆਂ, ਘਪਲਾ ਹੋ ਗਿਆ, ਐਡਾ ਵੱਡਾ ਘਪਲਾ ਹੋ ਗਿਆ, ਇਹਨੂੰ ਹੁਣ ਅਸੀਂ ਕੱਢ ਕੇ ਛੱਡਾਂਗੇ, ਜੋ ਮਰਜ਼ੀ ਹੋ ਜਾਏ। ਮੈਂ ਈਓ ਸਾਹਿਬ ਨੂੰ ਵਾਰੀ-ਵਾਰੀ ਬੇਨਤੀ ਕਰਦਾ ਵੀ ਉੱਚੇ, ਮੈਂ ਸੀਐਮ ਸਾਹਿਬ ਨੂੰ ਵੀ ਕਹਿੰਦਾ ਵੀ ਤੁਸੀਂ ਆਪ ਦਖਲ ਦਿਓ ਇਹਦੇ ਵਿੱਚ ਵੀ ਐਡਾ ਵੱਡਾ ਘਪਲਾ ਹੋ ਰਿਹਾ, ਆਮ ਆਦਮੀ ਪਾਰਟੀ ਇਹਦੇ ਵਿੱਚ ਬਦਨਾਮ ਹੋ ਰਹੀ ਹੈ, ਖਾ ਗਿਆ ਕੋਈ, ਕੋਈ ਵੀ ਬੰਦਾ ਬਖਸ਼ਣਾ ਨਹੀਂ ਚਾਹੀਦਾ ਬਸ।
ਇੱਕ ਨੰਦਾ ਜੀ, ਜਿਹੜੀਆਂ ਇਹ ਰਸੀਦ ਬੁੱਕਾਂ ਹੈ ਜਾਂ ਐਨਓਸੀ ਜਾਰੀ ਹੁੰਦੀਆਂ, ਇਹ ਕਾਰਜ ਸਾਧਕ ਅਫਸਰ ਤੇ ਜੇਈ ਦੇ ਸਾਈਨਾਂ ਤੋਂ ਬਿਨਾਂ ਜਾਰੀ ਨਹੀਂ ਹੁੰਦੀਆਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਫਿਰ ਜੇਈ ਨੂੰ ਤੇ ਜੇਈ ਸਾਹਿਬ ਨੂੰ ਤੇ ਆਪਣਾ ਈਓ ਸਾਹਿਬ ਨੂੰ ਇਹ ਪੁੱਛੋ ਵੀ ਪੁੱਛਣਾ ਚਾਹੀਦਾ ਵੀ ਕਿਉਂ ਕੀਤੀ, ਇਹਨਾਂ ਨੇ ਕੀਤੀ ਹੈ।
ਇਹਨਾਂ ਨੇ ਕੀਤੀਆਂ ਤੇ ਸਾਰੀ ਪੁੱਛਗਿੱਛ ਇਹਨਾਂ ਤੋਂ ਕਰਨੀ ਚਾਹੀਦੀ ਹੈ। ਇਹਨਾਂ ਨੇ ਚੈੱਕ ਕਿਉਂ ਨਹੀਂ ਕੀਤਾ?
ਇੱਕ ਸਰਕਾਰ ਦਾ ਪੈਸਾ, ਮੰਨ ਲਓ ਅੱਜ ਕੋਈ ਰਸੀਦ ਕੱਟੀ ਜਾਂਦੀ ਹੈ, ਕੋਈ ਸ਼ਾਮ ਤੱਕ ਵੀ ਨਹੀਂ ਰੱਖ ਸਕਦੇ, ਇਹ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ ਹੁੰਦਾ ਹੈ। ਇਹ ਘਪਲਾ 3-4 ਸਾਲ ਤੋਂ ਲਗਾਤਾਰ ਮੰਨ ਲਓ ਕਹਿੰਦੇ ਚੱਲ ਰਿਹਾ ਹੈ, ਤਾਂ ਫਿਰ ਇਹਦਾ ਮੰਨ ਕੇ ਇਹਦੀ ਕੋਈ ਗੌਰ ਹੀ ਨਹੀਂ ਕੀਤੀ ਇਹਨਾਂ ਨੇ।
ਤੇ ਕੋਈ ਪੁੱਛਗਿੱਛ ਨਹੀਂ ਕੀਤੀ। ਇਹਦਾ ਮਤਲਬ ਤਾਂ ਆਪਾਂ ਕੁਰਸੀ ਤੇ ਆਉਨੇ ਆ, ਆ ਕੇ ਬਹਿ ਕੇ ਚਲੇ ਨਾ, ਕੁਛ ਮਰਜ਼ੀ ਕੋਈ ਜੇਲ੍ਹ ਚ ਪਾਈ ਜਾਵੇ, ਨਾ ਪਾਈ ਜਾਵੇ। ਮੈਂ ਕਹਿੰਦਾ ਜਿੰਨੇ ਬੰਦੇ 5 ਹੈ, 4 ਹੈ, 2 ਹੈ, 1 ਹੈ, ਇਹ ਸਾਰੇ ਮਾਂਜੇ ਜਾਣ।
ਜਿਵੇਂ ਤੁਸੀਂ ਮੌਜੂਦਾ ਐਮਸੀ ਹੋ, ਤੁਸੀਂ ਅਧਿਕਾਰੀਆਂ ਨਾਲ ਕੋਈ ਮੀਟਿੰਗ ਕੀਤੀ ਹੈ ਇਸ ਮਸਲੇ ਨੂੰ ਲੈ ਕੇ?
ਕਰਾਂਗੇ ਜੀ, ਹੁਣ ਅਸੀਂ ਪੁੱਛ ਕਰਾਂਗੇ ਜਾ ਕੇ, ਅਸੀਂ ਗੱਲ ਕਰਾਂਗੇ, ਅਸੀਂ ਗੱਲ ਕਰਾਂਗੇ। ਸਾਡੇ ਸ਼ਹਿਰ ਦਾ ਪੈਸਾ ਐ ਕੋਈ ਖਾ ਕੇ ਬਦਨਾਮੀ ਵਾਲਾ ਸਾਨੂੰ ਪੁੱਛਦਾ ਵੀ ਤੁਸੀਂ ਕਿੱਥੇ ਹੋ ਜੀ, ਤੁਸੀਂ ਕੀ ਕਰਦੇ ਹੋ ਜੀ, ਤੁਸੀਂ ਚੁੱਪ ਕਿਉਂ ਆ? ਲੋਕ ਤਾਂ ਹੁਣ ਸਾਨੂੰ ਕਹਿਣ ਲੱਗ ਗਏ ਜੀ ਵੀ ਤੁਸੀਂ ਚੁੱਪ ਹੋ, ਤੁਹਾਡਾ ਵੀ ਕੁਝ ਐ ਵਿੱਚ ਲੱਗਦਾ ਵੀ ਤੁਸੀਂ ਜਮਾਂ ਹੀ ਚੁੱਪ ਹੋ। ਅਸੀਂ ਚੁੱਪ ਨਹੀਂ ਕਰਦੇ। ਇਹਦਾ ਆਪਣੇ ਐਮਐਲਏ ਸਾਹਿਬ ਬਲਕਾਰ ਸਿੰਘ ਸਿੱਧੂ ਨੇ ਵੀ ਕਿਹਾ ਹੈ ਵੀ ਅਸੀਂ ਇਹ ਵੀ ਕੱਢ ਕੇ ਰੱਖਾਂਗੇ ਘਪਲਾ। ਪਰ ਮੈਨੂੰ ਜਿੱਥੇ ਵੀ ਜਾਣਾ ਪਿਆ, ਮੈਂ ਹਟਦਾ ਨਹੀਂ ਜੀ ਪਿੱਛੇ, ਤੁਹਾਨੂੰ ਅੱਜ ਦੱਸ ਦਿੰਦਾ।